2, 3। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਪਿੰਡ ਡੇਹਰੀ ਵਾਲੇ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਜੀ ਸਰਜਾ ਆਪਣੇ ਮਿੱਤਰ ਆਏ ਆ। ਅਸੀਂ ਕੁਛ ਆਹ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦੇ ਬਾਰੇ ਕੁਛ ਡਿਸਕਸ ਕਰਨੀ ਚਾਹੁਣ ਡਏ ਆ। ਇਹਨੂੰ ਕੋਈ ਸੁਝਾਅ ਸਮਝ ਲਵੇ ਕੋਈ ਕਿਸੇ ਤਰ੍ਹਾਂ ਵੀ। ਸਾਡਾ ਇਰਾਦਾ ਵੀ ਇਹਦੇ ਤੇ ਆਖਣ ਡਏ ਵੀ 2 ਮਿੰਟ ਆਪਾਂ ਕੋਈ ਵਿਚਾਰ ਵਟਾਂਦਰਾ ਕਰੀਏ। ਜਿੱਦਾਂ ਹੁਣ ਲੁਧਿਆਣੇ ਕਿੱਡੀਆਂ ਕਿੱਡੀਆਂ ਤਗੜੀਆਂ ਪਾਰਟੀਆਂ ਵਾ ਤੇ ਉੱਥੇ ਮਤਲਬ ਉਹ ਬਾਜੇਕੇ ਨੂੰ ਦੱਸਦੇ ਆ ਵੀ ਉੱਥੋਂ MLA ਉਮੀਦਵਾਰ ਜਿਹੜਾ ਵਾ ਉਹ ਐਲਾਨਿਆ ਵਾ। ਤੇ ਉਹਦੇ ਸਬੰਧ ਦੇ ਵਿੱਚ ਕੁਛ ਵਿਚਾਰ ਵਟਾਂਦਰਾ ਕਰਨ ਲੱਗੇ ਆਂ। ਤੇ
ਅੱਛਾ, ਉਹਦੇ ਵਿੱਚ ਇਹ ਹੈ ਗੱਲ ਆ ਵੀ ਜਿਸ ਤਰ੍ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਆਪਣਾ ਮੈਂਬਰਾਂ ਦੀ ਭਰਤੀ ਕਰ ਰਹੇ ਆ, ਉਹਦੇ ਉੱਤੇ ਵਿਚਾਰ ਜਿਹੜੀ ਕਰਨੀ ਹੈ। ਮੈਂਬਰ ਭਰਤੀ ਬਹੁਤ ਸਾਰੇ ਲੋਕ ਜਿਹੜੇ ਹੋ ਜਾਂਦੇ ਆ।
ਉਹ ਤਾਂ ਹੋ ਹੀ ਜਾਂਦੇ ਆ।
ਉਹ ਹੋ ਜਾਂਦੇ ਆ।
ਜਦੋਂ ਕਿ ਰੈਲੀ ਜਾਣ।
ਇਹ ਜਿਹੜਾ ਇਹਦੇ ਉੱਤੇ ਗੱਲ ਆ ਨਾ ਵੀ ਜਦੋਂ ਮੁੱਖ ਪਾਰਟੀ ਦੇ ਜਿਹੜੇ ਕਾਰਜਕਰਤਾ, ਜਿੱਦਾਂ ਬਾਪੂ ਤਰਸੇਮ ਸਿੰਘ ਜੀ ਆਮ ਲੋਕ ਕਹਿ ਦਿੰਦੇ ਨੇ। ਹਾਂ।
ਹਾਂਜੀ, ਹਾਂਜੀ।
ਇਸ ਵਕਤ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਪਾਰਟੀ ਦੇ ਪ੍ਰਧਾਨ ਲਾ ਲਓ, ਉਹ ਤੇ ਹੈਗੇ ਆਪਣਾ, ਚਲੋ, ਡਿਬਰੂਗੜ੍ਹ ਜੇਲ੍ਹ ਦੇ ਅੰਦਰ।
ਜੇਲ੍ਹ 'ਚ।
ਤੇ ਉਹਦੇ ਉੱਤੇ ਜਿਹੜਾ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਗਈ ਤੇ ਥੋੜ੍ਹੇ ਥੋੜ੍ਹੇ ਜੀ ਮੈਂ ਇਹ ਦੇਖਣ ਵਿੱਚ ਆਇਆ ਬਲਵਿੰਦਰ ਸਿੰਘ ਜੀ ਕਿ ਤਜਰਬੇ ਦੀ ਪਾਰਟੀ ਨੂੰ ਬਹੁਤ ਵੱਡੀ ਘਾਟ। ਇਹਨਾਂ ਨੇ ਜਿੱਦਾਂ ਜ਼ਿਲ੍ਹਾ ਦਿਹਾਤੀ ਤੇ ਜ਼ਿਲ੍ਹਾ ਅੰਮ੍ਰਿਤਸਰ, ਇਹਨਾਂ ਦੇ ਪ੍ਰਧਾਨ ਦਾ ਚੁਣ ਦਿੱਤੇ। ਠੀਕ ਹੈ ਜੀ।
ਕਾਗਜ਼ਾਂ 'ਚ
ਜਿੱਦਾਂ ਹੁਣ ਆਪਾਂ ਲਾ ਲਓ ਗੱਲ ਕਰਦੇ ਹਾਂ ਕਿ ਪਿੰਡਾਂ ਤੇ ਆ ਜਾਓ। ਹਾਂਜੀ। ਇਹਦੇ ਬਾਰੇ ਕੀ ਵਿਚਾਰ ਵੀ ਜਿਹੜੇ ਕਿੰਨਾ ਕੁ ਕੰਮ ਉਹ ਆਪਣੇ ਕਰ ਰਹੇ ਆ? ਆਪਾਂ ਇਹ ਜਿਹੜਾ ਵਿਚਾਰ ਵਟਾਂਦਰਾ ਇਸ ਕਰਕੇ ਕਰ ਰਹੇ ਹਾਂ ਵੀ ਪਾਰਟੀ ਦੀ ਹੋਂਦ ਕਿੱਦਾਂ ਕਾਇਮ ਹੋਊ?
ਹੋਂਦ ਜੀ ਕਾਇਮ ਇਸ ਤਰ੍ਹਾਂ ਹੋਣੀ ਆ ਵੀ ਇਹ ਬੜੇ ਬੜੇ ਤਗੜੇ ਮਗਰਮੱਛ ਪਾਰਟੀਆਂ ਵਾ, ਵੱਡੀਆਂ ਦੋ ਤਿੰਨ ਪਾਰਟੀਆਂ ਜਿਹੜੀਆਂ BJP, Akali, Congress ਜਿਹੜੇ ਆ, ਤੇ ਮਗਰਮੱਛਾਂ ਦੇ ਵਿੱਚ ਜਿਹੜੀ ਕਾਮਯਾਬੀ ਆ ਬਹੁਤ ਔਖੀ ਆ ਲੈਣੀ। ਤੇ ਇਹਦਾ ਇਹ ਆ ਵੀ ਜ਼ਮੀਨੀ ਪੱਧਰ ਤੇ ਆਪਾਂ ਨੂੰ ਬਹੁਤ ਜ਼ਿਆਦਾ ਕੰਮ ਕਰਨਾ ਪਊਗਾ, ਜਿਹੜਾ ਕਿ ਇਸ ਟਾਈਮ ਸਿਰਫ ਜਾਂ ਫੇਸਬੁੱਕਾਂ ਤੱਕ ਹੀ ਸੀਮਤ ਆ ਤੇ ਜਾਂ ਕਾਗਜ਼ਾਂ ਦੇ ਵਿੱਚ ਹੀ ਮਤਲਬ ਜਿਹੜਾ ਵਾ ਅਜੇ ਤੱਕ ਸੀਮਤ ਆ। ਕੋਈ ਜ਼ਮੀਨੀ ਪੱਧਰ ਤੇ ਕੰਮ ਨਹੀਂ ਕੋਈ ਮਤਲਬ ਇਹਨਾਂ ਦਾ ਕੋਈ ਵੇਖਣ ਦੇ ਵਿੱਚ ਆਉਣ ਡਿਆ ਆ, ਆਪਾਂ ਸੁਣਦੇ ਹੀ ਆ।
ਜਿਹੜੇ ਜ਼ਮੀਨੀ ਪੱਧਰ ਦੇ ਉੱਤੇ ਕੰਮ ਆ, ਉਹ ਖਾਸ ਕਰਕੇ ਦਿਹਾਤੀ ਦੇ ਵਿੱਚ ਬਹੁਤ ਢਿੱਲਾ।
ਹਾਂਜੀ, ਹਾਂਜੀ।
ਆਪਾਂ ਲਾ ਲਈਏ ਜਿਸ ਤਰ੍ਹਾਂ ਕਿ ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਉਹ ਢਪਈਆਂ ਵਾਲਾ ਦੱਸਦੇ ਆ, ਢਪਈਆਂ ਵਾਲਾ ਦਾ ਨਾਂ ਜਿਹੜਾ ਆਮ ਲੋਕਾਂ ਦੇ ਵਿੱਚ ਪੂਰੇ ਉਹਦੀ ਚਰਚਾ ਹੈ।
ਅਸੀਂ ਸੁਣਿਆ ਨਹੀਂ ਸਵਾਦ ਨਾਲ ਕਦੀ।
ਤੇ ਜਿੱਥੇ ਚਰਚਾ ਦੀ ਗੱਲ ਕਰਦੀ ਹੈ ਵੀ ਚਰਚਾ ਚਲੋ ਜੇ ਚਾਰ ਬੰਦਿਆਂ, ਇਹ ਪਾਰਟੀ ਨੂੰ ਐਵੇਂ ਲੱਗਦਾ ਹੁੰਦਾ ਕਿ ਜਿਵੇਂ ਫਲਾਨਾ ਬੰਦਾ ਢਪਈਆ ਆਪਾਂ ਕਰ ਦਿੱਤਾ ਜੀ, ਤੇ ਇਹ ਇਹਨਾਂ ਦੇ ਪਿੱਛੇ ਬੜੇ ਆ ਜਾਣਗੇ। ਜਿਹੜਾ ਐਮਪੀ ਦੀ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਬਣਾ ਦਿੱਤਾ, ਸਾਥ ਦੇ ਦਿੱਤਾ, ਉਹ ਲੋਕਾਂ ਦੇ ਵਿੱਚ ਬਹੁਤ ਵੱਡੀ ਇੱਕ ਹਮਦਰਦੀ ਸੀ।
ਹਾਂਜੀ, ਹਾਂਜੀ।
ਹੁਣ ਜਦੋਂ ਪਾਰਟੀ ਦੀ ਹੋਂਦ ਉਹਨਾਂ ਨੇ ਰਜਿਸਟਰ ਕਰਨ ਵਾਸਤੇ ਭੇਜ ਦਿੱਤੀ ਤੇ ਪਾਰਟੀ ਦੀ ਸਥਾਪਨਾ ਜਿਹੜੀ ਉਹ ਕਰ ਦਿੱਤੀ ਆ, ਤੇ ਗੱਲ ਹੁਣ ਇਹ ਵੀ ਅਗਾੜੀ ਇਲੈਕਸ਼ਨ ਕਮਿਸ਼ਨ ਦੀ ਮਨਜ਼ੂਰੀ ਦੇਣੀ ਆ ਤੇ ਸਮਾਂ ਕੋਈ 3-4 ਮਹੀਨੇ ਦਾ ਲੱਗ ਜਾਂਦਾ ਹੁੰਦਾ, ਹੁਣ ਤੇ ਸਮਾਂ ਇਹਨਾਂ ਨੂੰ ਵੱਧ ਲੱਗ ਗਿਆ। ਤੇ ਉਹਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ, ਚਲੋ ਆਪਾਂ ਹੀ ਇੱਥੇ ਕੰਮ, ਸਾਡਾ ਤਜਰਬਾ ਆਮ ਆਦਮੀ ਪਾਰਟੀ ਦੇ ਵਿੱਚ ਕਿੱਦਾਂ ਆਪਾਂ 13-14 ਤੋਂ ਲੈ ਕੇ ਕੰਮ ਕੀਤਾ, ਉਹ ਭਾਈ ਜਗਦੀਪ ਸਿੰਘ ਆਏ ਤੇ ਕਿਵੇਂ ਉਹ ਗਏ ਨੂੰ, ਠੀਕ ਆ ਨਾ? ਚਲੋ ਉਦੋਂ ਪਾਰਟੀ, ਹੁਣ ਲੋਕਾਂ ਦੇ ਵਿੱਚ ਜਿਹੜੀ ਸੋਚ ਆ ਗਈ, ਆਪਾਂ ਪਾਰਟੀ ਦੇ ਵਿੱਚ ਭੱਜੇ ਫਿਰਦੇ ਹਾਂ, ਕੰਮ ਕਰੀਏ। ਮਗਰੋਂ ਇਹਨਾਂ ਨੇ ਪਾਰਟੀ ਵਰਕਰਾਂ ਨੂੰ ਆਮ ਆਦਮੀ ਪਾਰਟੀ ਦੀ ਤਰ੍ਹਾਂ ਹੋ ਸਕਦਾ ਨਕਾਰਦੇ ਤੇ ਲੋਕ, ਇਸ ਕਰਕੇ ਜਿੰਨਾ ਚਿਰ ਪਿੰਡਾਂ ਦੇ ਵਿੱਚ ਲਾ ਲਓ ਕਿਸੇ ਨੂੰ ਜ਼ਿੰਮੇਵਾਰੀ ਨਹੀਂ ਦਿੱਤੀ ਜਾਂਦੀ, ਕਿਸ ਪੱਧਰ ਦੇ ਉੱਤੇ ਉਹ ਜਿਹੜੀ ਗੱਲ ਜ਼ਿੰਮੇਵਾਰੀ ਦੇ ਨਾਲ ਚੱਲੂਗੀ ਤੇ ਫੇਰ ਪਾਰਟੀ ਦੀ ਕਾਮਯਾਬੀ ਹੋਊਗੀ।
ਹਾਂ, ਮਤਲਬ ਜੇ ਆਮ ਪਾਰਟੀ ਦਾ ਵੇਖਿਆ ਜਾਵੇ ਨਾ, ਤੇ ਉਹ ਇੱਕ ਬਹੁਤ ਜ਼ਰੂਰੀ ਵੀ ਸੀ ਤੇ ਉਹ ਪਬਲਿਕ ਦੀ ਇੱਕ ਮੰਗ ਵੀ ਸੀ ਵੀ ਇਹਨਾਂ ਅਕਾਲੀ ਕਾਂਗਰਸੀਆਂ ਨੇ ਜਿਹੜੀਆਂ ਆਪੋ ਆਪਣੀਆਂ ਵਾਰੀਆਂ ਬੱਧੀਆਂ ਸੀ ਵੀ ਉੱਤਰ ਕਾਂਟੋ ਮੈਂ ਚੜ੍ਹਾਂ ਵਾਲੀ ਗੱਲ, ਉਧਰ ਉਧਰ ਹੀ ਇਹ ਸਾਰੇ ਰਲ ਕੇ ਮੈਚ ਖੇਡਦੇ ਸੀ ਫਰੈਂਡਲੀ ਤੌਰ ਤੇ, ਜਿੱਦਾਂ ਆਮ ਵੱਡੇ ਮੈਚ ਚੱਲਦੇ ਆ। ਤੇ ਉਹ ਲੋਕ ਸਾਰੇ ਇਹਨਾਂ ਦੋਵਾਂ ਤੋਂ ਹੀ ਮਤਲਬ ਨਾ, ਉਹ ਬਘਿਆੜ ਆ ਗਿਆ, ਬਘਿਆੜ ਆ ਗਿਆ ਵਾਲੀ ਗੱਲ ਵਾਂਗੂ ਇਹਨਾਂ ਸਾਰਿਆਂ ਤੋਂ ਬਹੁਤ ਤੰਗ ਸੀਗੇ। ਇਸ ਕਰਕੇ ਤੇ ਲੋਕ ਮਤਲਬ ਜਿਹੜਾ ਕੋਈ ਤੀਸਰਾ ਪਾਸਾ ਕੋਈ ਲੱਭਦੇ ਸੀ। ਉਸ ਟਾਈਮ ਤੇ ਭਾਵੇਂ ਕੋਈ ਗਧਾ ਵੀ ਖਲੋਤਾ ਹੁੰਦਾ ਤੇ ਇਹਨਾਂ ਉਹਦੇ ਵੀ ਗਲ ਦੇ ਵਿੱਚ ਹਾਰ ਪਾ ਦੇਣੇ ਸੀ। ਸਭ ਤੋਂ ਵੱਡਾ ਕਾਰਨ ਆਮ ਆਦਮੀ ਪਾਰਟੀ ਜਿੱਤਣ ਦਾ ਇਹ ਆ ਵੀ ਇਹਨਾਂ ਅਕਾਲੀ ਕਾਂਗਰਸ ਜਿਹੜੇ ਆ, ਇਹ ਮਤਲਬ ਕਿਸੇ ਵੀ ਗੱਲ ਤੇ ਪੂਰੇ ਨਹੀਂ ਉਤਰੇ। ਲੋਕਾਂ ਨੂੰ ਇਹਨਾਂ ਮੂਰਖ ਬਣਾ ਕੇ ਰੱਖਿਆ ਤੇ ਉਹ ਗੱਲ ਜਿਹੜੀ ਆ, ਉਹ ਝਾਕ ਜਿਹੜੀ ਆ, ਇਹ ਆਪਣੇ ਜਿਹੜੇ ਆ ਛੱਡ ਦੇਣ। ਅਸੀਂ ਇਹਨਾਂ ਦੇ ਦੋਖੀ ਨਹੀਂ ਗੇ, ਅਸੀਂ ਇਹਨਾਂ ਦੇ ਨਾਲ ਵੀ ਆ।
ਪਰ ਦੋ ਵੀ ਗੱਲਾਂ ਕਰਨੀਆਂ ਨੇ ਆਪਾਂ ਇਹਦੇ ਵਿੱਚ। ਇਹ ਜਿੰਨਾ ਚਿਰ ਅਕਾਲੀ ਦਲ ਵਾਰਸ ਪੰਜਾਬ ਦੇ ਜ਼ਿਲ੍ਹੇ ਦੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ, ਪਰ ਜ਼ਿਲ੍ਹੇ ਦੇ ਜ਼ਿੰਮੇਵਾਰੀਆਂ ਨੇ ਅੱਗੇ ਕੰਮ ਨਹੀਂ ਕੋਈ ਕੀਤਾ। ਜਿੰਨਾ ਚਿਰ ਉਹ ਪਿੰਡ ਪੱਧਰ ਦੇ ਉੱਤੇ ਲਾ ਲਓ ਆਪਣੇ ਜਾਂ ਬਲਾਕ ਵਾਈਜ਼ ਜਾਂ ਸਰਕਲ ਇੰਚਾਰਜ ਜਿਹੜੇ ਆ, ਉਹ ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਦਿੰਦੇ, ਉਹ ਅਹੁਦੇਦਾਰ ਨਹੀਂ ਚੁਣਦੇ, ਤੇ ਓਨਾ ਚਿਰ ਪਿੰਡਾਂ ਦੇ ਵਿੱਚ ਇਹ ਅਕਾਲੀ ਦਲ ਵਾਰਸ ਪੰਜਾਬ ਦੀ ਹਕੂਮਤ ਨਹੀਂ ਬਣਨੀ। ਕਿਉਂਕਿ ਜੇ ਹੁਣ ਇਹ ਆਪਾਂ ਨੂੰ ਲੱਗਦਾ 10 ਬੰਦੇ ਪਿੰਡ 'ਚ ਆ ਵੀ ਗਏ, ਮੈਂਬਰਸ਼ਿਪ ਖਰੀਦ ਲਈ, ਕੋਈ 10 ਬੰਦੇ ਪੱਕੇ ਹੋਣਗੇ ਤੇ 10 ਦੇ ਨਾਲ ਹੋਰ 10 ਨੇ ਲਈ ਹੋਊਗੀ। ਮੈਂਬਰਸ਼ਿਪ ਦੇ ਨਾਲ ਗੱਲ ਨਹੀਂ ਬਣਦੀ, ਜਿੰਨਾ ਚਿਰ ਪ੍ਰਚਾਰ ਨਾ ਹੋਵੇ, ਜ਼ਿੰਮੇਵਾਰੀ ਨਾ ਹੋਵੇ, ਓਨਾ ਚਿਰ ਕੋਈ ਗੱਲ ਨਹੀਂ ਬਣਨੀ।
ਪਿੰਡਾਂ ਦੇ ਵਿੱਚ ਕਿਸੇ ਦੇ ਕੰਮ ਕੀਤੇ ਜਾਣ, ਜ਼ਿੰਮੇਵਾਰੀਆਂ ਦੇਣ।
ਇਹਨਾਂ ਨੇ ਉਹ ਜ਼ਿੰਮੇਵਾਰੀਆਂ ਜਿਹੜੇ ਇਹਨਾਂ ਦੇ ਬੰਦੇ ਅਜੇ ਬਹੁਤ ਕੱਚੇ ਆ, ਉਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ
ਰਾਜਨੀਤੀ ਬਹੁਤ ਕੱਚੇ ਬੰਦੇ, ਬਹੁਤ।
ਅੱਗੇ ਅਹੁਦੇਦਾਰੀਆਂ ਜਿਹੜੀਆਂ ਕਰਨਾ, ਉਹ ਜ਼ਿੰਮੇਵਾਰਾਂ ਨੂੰ ਨਹੀਂ ਸੌਂਪ ਰਹੇ। ਇਸ ਕਰਕੇ ਪਾਰਟੀ ਦੀ ਜਿਹੜੀ ਹੋਂਦ ਓਨਾ ਚਿਰ ਕਾਮਯਾਬੀ ਨਹੀਂ ਹੋਣੀ।
ਇਹਨਾਂ ਨੂੰ ਮਤਲਬ ਰਾਜਨੀਤੀ ਦੇ ਵਿੱਚ ਬਹੁਤ ਕੱਚੇ ਆ ਇਹ, ਇਸ ਕਰਕੇ ਤੇ
ਇਹਦੇ ਵਿੱਚ ਕੋਈ ਉਪਰਾਲਾ
ਕਰਨਾ ਚਾਹੀਦਾ ਵਾ।
ਇੱਥੇ ਸਮਾਪਤੀ ਕਰਦੇ ਹਾਂ, ਅਗਲੀ ਗੱਲ ਫਿਰ ਲਿਖ ਕੇ ਸੁਝਾਅ ਲੈ ਕੇ ਆਪਾਂ ਆਵਾਂਗੇ। ਤੇ ਸਾਡਾ ਸੁਝਾਅ,
ਇਹ ਸਾਡਾ ਸੁਝਾਅ ਹੀ ਆ, ਅਸੀਂ ਇਹਨਾਂ ਦੇ ਦੋਖੀ ਥੋੜ੍ਹੇ, ਅਸੀਂ ਨਾਲ ਆ ਇਹਨਾਂ ਦੇ।
ਠੀਕ ਆ, ਚੰਗਾ ਲੱਗਦਾ, ਮੰਦਾ ਲੱਗਦਾ, ਅਸੀਂ ਤਾਂ
ਆਪੋ ਆਪਣੇ ਕਮੈਂਟ ਕਰਕੇ ਦੱਸਣ, ਕੋਈ ਮਤਲਬ ਲਾਈਕ ਕਰਨ, ਚੰਗਾ ਵਾ, ਮਾੜਾ ਵਾ। ਪਰ ਸਾਡਾ ਸੁਝਾਅ ਵਾ ਇੱਕ ਪਾਰਟੀ ਨੂੰ, ਬਹੁਤ ਰਾਜਨੀਤੀ ਦੇ ਵਿੱਚ ਕੱਚੇ ਆ ਤੇ ਆਪਾਂ ਨੂੰ ਪਿੰਡਾਂ ਦੇ ਵਿੱਚ ਵਿਚਰਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।